ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਪੰਜਾਬੀਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਮਈ ਮਹੀਨੇ ਦੀ ਪੈਨਸ਼ਨ ਬਾਰੇ, ਯਾਨੀ ਕਿ ਮਈ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਉਹ ਕਦੋਂ ਜਾਰੀ ਕੀਤੀ ਜਾਵੇਗੀ, ਕਦੋਂ ਤੁਹਾਡੇ ਖਾਤਿਆਂ ਦੇ ਵਿੱਚ ਪਏਗੀ, ਇਹ ਤੁਹਾਨੂੰ ਅਪਡੇਟ ਇਸ ਵੀਡੀਓ ਦੇ ਵਿੱਚ ਦਿਆਂਗੇ ਤੇ ਪੈਨਸ਼ਨ ਦੇ ਵਿੱਚ ਵਾਧੇ ਦੀ ਕੀ ਅਪਡੇਟ ਹੈ, ਉਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਸੋ ਜਿਹੜੇ ਸਾਡੇ ਸਾਥੀ, ਸਾਡੇ ਜਿਹੜੇ ਸਰੋਤੇ ਨੇ, ਸਾਡੇ ਨਾਲ ਇਸ ਵੀਡੀਓ ਦੇ ਵਿੱਚ ਜੁੜੇ ਨੇ, ਭਾਵੇਂ ਸਾਡੇ ਦਿਵਿਆਂਗ ਸਾਥੀ ਨੇ, ਭਾਵੇਂ ਉਹ ਸਾਡੀਆਂ ਮਾਤਾਵਾਂ ਨੇ, ਬਜ਼ੁਰਗ ਨੇ, ਜਿਨ੍ਹਾਂ ਦੀਆਂ ਪੈਨਸ਼ਨਾਂ ਆਉਂਦੀਆਂ ਨੇ ਜੀ, ਤੇ ਉਹਨਾਂ ਨੂੰ ਇੱਕ ਬੇਨਤੀ ਅਸੀਂ ਕਰਾਂਗੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਹ ਚੈਨਲ ਤੁਹਾਨੂੰ ਅਪਡੇਟ ਦੇਣ ਲਈ ਬਣਾਇਆ ਗਿਆ ਜੀ, ਨਵਾਂ ਚੈਨਲ ਹੈ ਤੇ ਇਹਦੇ ਵਿੱਚ ਤੁਹਾਨੂੰ ਸਿਰਫ ਪੈਨਸ਼ਨਾਂ ਦੀ ਅਪਡੇਟ ਦਿੱਤੀ ਜਾਵੇਗੀ, ਜਾਂ ਫਿਰ ਕੋਈ ਨਵੀਂ ਭਰਤੀ ਆਉਂਦੀ ਹੈ, ਜਾਂ ਫਿਰ ਪੰਜਾਬ ਦੀਆਂ ਜੋ ਸੰਬੰਧਿਤ ਖਬਰਾਂ ਹੋਣਗੀਆਂ, ਉਹ ਤੁਹਾਨੂੰ ਇਸ ਚੈਨਲ ਦੇ ਵਿੱਚ ਵੀਡੀਓ ਦੇ ਮਾਧਿਅਮ ਰਾਹੀਂ ਜਿਹੜੀਆਂ ਤੁਹਾਨੂੰ ਸਾਂਝੀਆਂ ਕੀਤੀਆਂ ਜਾਣਗੀਆਂ, ਜੋ ਵੀ ਤਾਜ਼ਾ ਅਪਡੇਟਸ ਹੋਣਗੀਆਂ। ਇਸ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਆਪਾਂ ਮੁੱਦੇ ਦੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪੈਨਸ਼ਨ 'ਤੇ ਆਉਂਦੇ ਹਾਂ। ਮਈ ਮਹੀਨੇ ਦੀ ਪੈਨਸ਼ਨ ਹਾਲੇ ਟਾਈਮ ਲੱਗਣਾ ਜੀ, ਇਹ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਜਦੋਂ ਬਜਟ ਜਿਹੜਾ ਪੇਸ਼ ਹੋਇਆ ਸੀ ਅਪ੍ਰੈਲ ਮਹੀਨੇ ਦੇ ਵਿੱਚ, ਉਹਦੇ ਸਦਕਾ ਅਪ੍ਰੈਲ ਮਹੀਨੇ ਦੀ ਪੈਨਸ਼ਨ ਜਿਹੜੀ ਆ ਉਹ ਲੇਟ ਪਈ ਸੀ। ਜੇਕਰ ਆਪਾਂ ਹੁਣ ਦੀ ਗੱਲ ਕਰਦੇ ਹਾਂ ਜੀ, 8 ਮਈ ਦਾ ਅੱਜ ਦਿਨ ਹੋ ਚੁੱਕਿਆ, ਅਪ੍ਰੈਲ ਮਹੀਨੇ ਦੀਆਂ ਪੈਨਸ਼ਨਾਂ ਹਾਲੇ ਵੀ ਕੁਝ ਬੈਂਕਾਂ ਦੇ ਵਿੱਚ ਨਹੀਂ ਆਈਆਂ, ਜਾਂ ਫਿਰ ਕਈਆਂ ਦੀਆਂ ਆਈਆਂ ਨੇ ਅਤੇ ਕੁਛ ਟੈਕਨੀਕਲ ਇਸ਼ੂ ਕਰਕੇ ਉਹਨਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲੇ ਵੀ ਕੁਝ ਜ਼ਿਲ੍ਹਿਆਂ ਦੇ ਵਿੱਚ ਕੁਛ ਐਸੇ ਸਾਡੇ ਜਿਹੜੇ ਸਰੋਤੇ ਨੇ, ਉਹ ਸਾਨੂੰ ਮੈਸੇਜ ਕਰਦੇ ਨੇ ਕਿ ਸਾਡੀਆਂ ਪੈਨਸ਼ਨਾਂ ਨਹੀਂ ਪਈਆਂ, ਅਤੇ ਉਹਨਾਂ ਨੂੰ ਅਸੀਂ ਇਹ ਕਰਾਂਗੇ ਕਿ ਤੁਸੀਂ ਆਪਣੇ ਇੱਕ ਵਾਰ ਦਾ ਡਾਕੂਮੈਂਟ ਅਪਡੇਟ ਕਰ ਲਓ ਅਤੇ ਜੇਕਰ ਤੁਹਾਡੀ ਕੋਈ ਟੈਕਨੀਕਲ ਇਸ਼ੂ ਹੋਏਗਾ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜਾ ਵੈਰੀਫਿਕੇਸ਼ਨ ਦਾ ਕੰਮ ਕੀਤਾ ਹੈ, ਹਜੇ ਵੀ ਉਹ ਕੰਮ ਜਾਰੀ ਹੈ, ਅਤੇ ਜਿਹਦੇ ਨਾਲ 2 ਲੱਖ ਖਾਤਿਆਂ ਦੀ ਜਿਹੜੀ ਪੈਨਸ਼ਨ ਹੈ, 2 ਲੱਖ ਜਿਹੜੇ ਜਾਅਲੀ ਜਾਂ ਕਹਿ ਲਈਏ ਫਰਜ਼ੀ ਪੈਨਸ਼ਨਾਂ ਲੈ ਰਹੇ ਸੀ ਲੋਕ, ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਕੱਟੀਆਂ ਨੇ, ਪੈਨਸ਼ਨਾਂ ਬੰਦ ਕਰ ਦਿੱਤੀਆਂ ਨੇ। ਸੋ ਇਸ ਕਰਕੇ ਪੈਨਸ਼ਨ ਦੇ ਵਿੱਚ ਜਿਹੜਾ ਜਾਂ ਲੇਟ ਪੈਨਸ਼ਨਾਂ ਪਈਆਂ ਸੀ ਅਪ੍ਰੈਲ ਮਹੀਨੇ ਦੀਆਂ, ਦੂਜਾ ਬਜਟ ਸੈਸ਼ਨ ਕਰਕੇ ਵੀ ਲੇਟ ਹੋਈਆਂ ਸੀ। ਜੇਕਰ ਆਪਾਂ ਮਈ ਮਹੀਨੇ ਦੀਆਂ ਪੈਨਸ਼ਨਾਂ ਦੀ ਗੱਲ ਕਰਦੇ ਹਾਂ ਤਾਂ ਜਿਹੜੀਆਂ ਸੂਤਰ ਦੱਸਦੇ ਨੇ ਕਿ ਉਮੀਦ ਦੇ ਮੁਤਾਬਕ ਇਸ ਵਾਰ ਵੀ ਤੀਜੇ ਮਹੀਨੇ ਦੇ ਅਖੀਰਲੇ ਦਿਨਾਂ ਦੇ ਵਿੱਚ, ਸੋਰੀ, ਤੀਜੇ ਹਫਤੇ ਦੇ ਅਖੀਰਲੇ ਦਿਨਾਂ ਦੇ ਵਿੱਚ, ਯਾਨੀ ਕਿ ਆਪਾਂ ਮੋਟੇ ਤੌਰ 'ਤੇ ਗੱਲ ਕਰੀਏ ਤਾਂ 20 ਤੋਂ ਲੈ ਕੇ 30 ਮਈ ਦੇ ਵਿਚਕਾਰ ਪੈਨਸ਼ਨਾਂ ਤੁਹਾਡੀਆਂ ਪੈਣਗੀਆਂ। ਉਹ ਤੁਹਾਨੂੰ 23, 24 ਮਈ ਨੂੰ ਪੈ ਸਕਦੀਆਂ ਨੇ, 27, 28 ਮਈ ਨੂੰ ਪੈ ਸਕਦੀਆਂ ਨੇ, ਯਾਨੀ ਕਿ ਲਗਭਗ ਬਹੁਤੇ ਜ਼ਿਲ੍ਹਿਆਂ ਦੇ ਵਿੱਚ 20 ਤੋਂ ਲੈ ਕੇ 30 ਦੇ ਮਈ ਵਿਚਕਾਰ ਪੈਨਸ਼ਨਾਂ ਜਿਹੜੀਆਂ ਨੇ ਆਉਣ ਦੀ ਉਮੀਦ ਹੈ। ਵੈਸੇ ਜਿਹੜੀਆਂ ਪੈਨਸ਼ਨਾਂ ਦੇ ਦਿਨ ਹੁੰਦੇ ਨੇ, ਉਹ 7 ਤਰੀਕ ਤੋਂ ਲੈ ਕੇ 10, 11 ਤਰੀਕ ਤੱਕ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਪਾ ਦਿੱਤੀਆਂ ਜਾਂਦੀਆਂ ਨੇ। ਜਦੋਂ ਜਿਹੜਾ ਬਜਟ ਹੁੰਦਾ ਜੀ, ਬਜਟ ਜਦੋਂ ਪਾਸ ਹੋ ਜਾਂਦਾ ਵੱਖ ਵੱਖ ਜ਼ਿਲ੍ਹਿਆਂ ਦਾ, ਅਤੇ ਉਹ ਫਿਰ ਪੈਨਸ਼ਨਾਂ ਜਿਹੜੀਆਂ ਨੇ ਵੱਖ ਵੱਖ ਬੈਂਕਾਂ ਦੇ ਵਿੱਚ ਜ਼ਿਲ੍ਹਾ ਵਾਈਜ਼ ਜਿਹੜੀਆਂ ਨੇ ਪੈਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਜਿਹੜਾ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਵੱਲੋਂ ਪੈਨਸ਼ਨਾਂ ਜਿਹੜੀਆਂ ਨੇ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੀਆਂ ਜਾਂਦੀਆਂ ਨੇ। ਹਾਲੇ ਜਿਹੜਾ ਆ ਬਜਟ ਕਿਸੇ ਜ਼ਿਲ੍ਹੇ ਦਾ ਪਾਸ ਨਹੀਂ ਹੋਇਆ, ਕਿਉਂਕਿ ਹਜੇ ਸਿੱਧੇ ਤੌਰ 'ਤੇ ਗੱਲ ਹੈ ਕਿ ਜਦੋਂ ਬਜਟ ਪਾਸ ਹੋਏਗਾ, ਸਰਕਾਰ ਵੱਲੋਂ, ਫਿਰ ਪੈਨਸ਼ਨਾਂ ਪੈਣਗੀਆਂ। ਹਾਲੇ ਮਈ ਮਹੀਨੇ ਦੀ ਪੈਨਸ਼ਨਾਂ ਦੀ ਉਮੀਦ ਘੱਟ ਹੈ। ਅਪ੍ਰੈਲ ਮਹੀਨੇ ਦੀਆਂ ਪੈਨਸ਼ਨਾਂ ਕਰਕੇ ਵੀ ਹਜੇ ਲੰਬੀਆਂ ਕਤਾਰਾਂ ਜਿਹੜੀਆਂ ਨੇ ਬੈਂਕਾਂ 'ਤੇ ਲੱਗੀਆਂ ਹੋਈਆਂ ਨੇ। ਜਿਨ੍ਹਾਂ ਦੀ ਅਪ੍ਰੈਲ ਮਹੀਨੇ ਦੀਆਂ ਪੈਨਸ਼ਨਾਂ ਰੁਕੀਆਂ ਨੇ ਜਾਂ ਫਿਰ ਜਿਨ੍ਹਾਂ ਦੀਆਂ ਆ ਚੁੱਕੀਆਂ ਨੇ, ਉਹਨਾਂ ਦਾ ਤਾਂ ਠੀਕ ਹੈ, ਜਿਨ੍ਹਾਂ ਦੀਆਂ ਰੁਕੀਆਂ ਨੇ ਉਹ ਕਾਫੀ ਉਹਨਾਂ ਨੂੰ ਜਿਹੜਾ ਆ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੂੰ ਅਸੀਂ ਇਹੀ ਕਹਾਂਗੇ, ਤੁਸੀਂ ਆਪਣੀ KYC update ਕਰਵਾ ਸਕਦੇ ਆ, ਆਪਣੇ ਡਾਕੂਮੈਂਟ ਤੁਸੀਂ ਜਿਹੜਾ ਆ ਅਪਡੇਟ ਕਰਵਾ ਸਕਦੇ ਆ। ਕਿਤੇ ਤੁਹਾਡੀ ਪੈਨਸ਼ਨ ਜਿਹੜੀ ਹੈ ਪਿੱਛੋਂ ਰੁਕਾਵਟ ਹੈ ਅਤੇ ਤੁਹਾਨੂੰ ਜਿਹੜੀ ਹੈ ਉਹ ਸੁਚਾਰੂ ਰੂਪ ਨਾਲ ਜਿਹੜੀ ਹੈ ਫਿਰ ਦੁਬਾਰਾ ਚੱਲ ਸਕਦੀ ਹੈ। ਇਸ ਲਈ ਤੁਸੀਂ ਆਪਣਾ ਬੈਂਕ ਦੇ ਵਿੱਚ ਜਾ ਕੇ ਅਪਡੇਟ ਡਾਕੂਮੈਂਟ ਆਪਣੇ ਇੱਕ ਵਾਰ ਜ਼ਰੂਰ ਕਰ ਲਓ ਜਾਂ ਫਿਰ ਆਪਣੇ ਖਾਤਿਆਂ ਦੀ ਚੰਗੀ ਤਰ੍ਹਾਂ ਜਾਂਚ ਕਰਵਾ ਲਓ। ਸੋ ਹੁਣ ਆਪਾਂ ਗੱਲ ਕਰਦੇ ਹਾਂ 2500 ਪੈਨਸ਼ਨ ਬਾਰੇ। 2500 ਪੈਨਸ਼ਨ ਜਿਹੜੀ ਹੈ ਇਹ ਮੰਗ ਕੀਤੀ ਜਾ ਰਹੀ ਹੈ ਜੀ ਯੂਨੀਅਨਾਂ ਵੱਲੋਂ ਵੱਖ-ਵੱਖ, ਕਿਉਂਕਿ ਜਿਹੜਾ ਗੁਜ਼ਾਰਾ ਭੱਤਾ ਜੀ ਉਹ ਚਲਾਉਣਾ ਬਹੁਤ ਮੁਸ਼ਕਿਲ ਹੁੰਦਾ। ਭਾਵੇਂ ਉਹ ਸਾਡੀਆਂ ਭੈਣਾਂ ਨੇ, ਸਾਡੀਆਂ ਜਿਹੜੀਆਂ ਵਿਧਵਾ ਭੈਣਾਂ ਨੇ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਭਾਵੇਂ ਉਹ ਸਾਡੀਆਂ ਮਾਤਾਵਾਂ ਨੇ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ, ਸਾਡੇ ਜਿਹੜੇ ਦਿਵਿਆਂਗ ਸਾਥੀ ਨੇ। ਸੋ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੈ। 1500 ਦੇ ਵਿੱਚ ਜਿਹੜਾ ਉਹਨਾਂ ਦਾ ਲੂਣ ਪਾਣੀ ਬਹੁਤ ਔਖਾ ਚੱਲਦਾ, ਰੋਟੀ ਪਾਣੀ ਦਾ ਗੁਜ਼ਾਰਾ ਬਹੁਤ ਔਖਾ ਹੁੰਦਾ। ਉਹ ਵੀ ਦੂਜੇ ਫਿਰ ਸੱਟ ਉਦੋਂ ਵੱਜਦੇ ਆ ਜਦੋਂ ਟਾਈਮ ਨਾਲ ਫਿਰ ਪੈਨਸ਼ਨ ਆਉਂਦੀ ਵੀ ਨਹੀਂ। ਇਸ ਲਈ ਆਪਣੇ ਪੱਧਰ 'ਤੇ ਅਸੀਂ ਬੇਨਤੀ ਵੀ ਕਰਾਂਗੇ ਪੰਜਾਬ ਸਰਕਾਰ ਨੂੰ ਕਿ ਜਿਹੜੀਆਂ ਪੈਨਸ਼ਨਾਂ ਨੇ ਉਹ ਟਾਈਮ ਸਿਰ ਜ਼ਰੂਰ ਪਾਈਆਂ ਜਾਣ, ਤਾਂ ਕਿ ਜਿਹੜੇ ਸਾਡੇ ਇਹ ਭੈਣ ਭਰਾ ਨੇ ਇਹਨਾਂ ਨੂੰ ਜਿਹੜਾ ਆ ਗੁਜ਼ਾਰਾ ਕਰਨ ਦੇ ਵਿੱਚ ਜਿਹੜਾ ਆ ਸੌਖ ਰਹੇ ਅਤੇ ਇਹਨਾਂ ਨੂੰ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਲਈ ਪੈਨਸ਼ਨਾਂ ਟਾਈਮ ਸਿਰ ਆਉਣੀਆਂ ਜ਼ਰੂਰੀ ਨੇ। ਕੁਝ ਟੈਕਨੀਕਲ ਕਾਰਨ ਵੀ ਹੁੰਦੇ ਨੇ ਜੀ, ਅਤੇ ਕਿਉਂਕਿ ਵੱਖ-ਵੱਖ ਬੈਂਕਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਵੰਡਣੀਆਂ, ਉਹਦੇ ਵਿੱਚ ਕਈ ਇਸ਼ੂਜ਼ ਹੁੰਦੇ ਨੇ ਜਿਹਦੇ ਨਾਲ ਵੀ ਪੈਨਸ਼ਨਾਂ ਲੇਟ ਹੋ ਜਾਂਦੀਆਂ ਨੇ। ਅਤੇ ਫਿਲਹਾਲ ਹਾਲੇ ਉਮੀਦ ਘੱਟ ਹੈ ਜੀ ਅਗਲੇ 5-6 ਦਿਨ ਤੱਕ ਪੈਨਸ਼ਨਾਂ ਆਉਣ ਦੀ। ਅਤੇ ਜੇਕਰ ਕੋਈ ਅਪਡੇਟ ਹੋਰ ਆਉਂਦੀ ਹੈ ਪੰਜਾਬ ਸਰਕਾਰ ਵੱਲੋਂ, ਉਹ ਤੁਹਾਨੂੰ ਅਸੀਂ ਜ਼ਰੂਰ ਸਾਂਝੀ ਕਰਾਂਗੇ ਤੁਹਾਡੇ ਨਾਲ। ਆਉਂਦੀਆਂ ਵੀਡੀਓ ਦੇ ਵਿੱਚ ਜੀ ਤੁਹਾਨੂੰ ਇਹ ਗੱਲਾਂ ਵੀ ਅਸੀਂ ਸਾਂਝੀਆਂ ਕਰਾਂਗੇ ਕਿ ਤੁਸੀਂ ਪੈਨਸ਼ਨ ਕਿਵੇਂ ਲਵਾ ਸਕਦੇ ਆ, ਜਿਨ੍ਹਾਂ ਨੇ ਪੈਨਸ਼ਨਾਂ ਹਾਲੇ ਨਹੀਂ ਲਵਾਈਆਂ ਉਹ ਕਿਵੇਂ ਲਵਾ ਸਕਦੇ ਨੇ, ਕਿਵੇਂ ਫਾਰਮ ਭਰਨੇ ਨੇ। ਇਹ ਅਸੀਂ ਵੀਡੀਓਜ਼ ਜਲਦ ਲੈ ਕੇ ਆ ਰਹੇ ਹਾਂ। ਇਸ ਲਈ ਤੁਹਾਨੂੰ ਕਹਿੰਦੇ ਹਾਂ ਕਿ ਤੁਸੀਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। UDID card ਜਿਹੜੇ ਸਾਡੇ ਦਿਵਿਆਂਗ ਸਾਥੀ ਨੇ ਕਿਵੇਂ ਬਣਾਉਣਾ ਅਤੇ ਕਿਵੇਂ ਫਿਰ ਫਾਰਮ ਅਪਲਾਈ ਕਰਨੇ ਆ ਅਤੇ ਕਿਵੇਂ ਪੈਨਸ਼ਨ ਅਪਲਾਈ ਕਰਨੀ ਹੈ। ਜਿਹੜੇ ਸਾਡੇ ਬਜ਼ੁਰਗ ਨੇ ਜਿਨ੍ਹਾਂ ਦੀਆਂ ਪੈਨਸ਼ਨਾਂ ਨਹੀਂ ਲੱਗੀਆਂ, ਉਹਨਾਂ ਨੂੰ ਕਿਵੇਂ ਪੈਨਸ਼ਨ ਅਪਲਾਈ ਕਰਨੀ ਹੈ, ਕਿੱਥੇ ਤੁਸੀਂ ਦਸਤਾਵੇਜ਼ ਆਪਣੇ ਅਟੈਸਟਡ ਕਰਵਾਉਣੇ ਆ, ਇਹ ਸਾਰੀ ਜਾਣਕਾਰੀਆਂ ਤੁਹਾਨੂੰ ਦਿੱਤੀਆਂ ਜਾਣਗੀਆਂ ਆਉਣ ਵਾਲੀ ਵੀਡੀਓ ਦੇ ਵਿੱਚ। ਅਤੇ ਫਿਲਹਾਲ ਜੀ 2500 ਦੀ ਪੈਨਸ਼ਨ ਦੀ ਜੇਕਰ ਆਪਾਂ ਗੱਲ ਕਰਦੇ ਹਾਂ, 2500 ਦੀ ਪੈਨਸ਼ਨ ਹਾਲੇ ਸੰਘਰਸ਼ ਜਾਰੀ ਹੈ। ਸਰਕਾਰ ਨੂੰ ਇਹ ਮੰਗ ਜਿਹੜੀ ਆ ਰੱਖੀ ਜਾਂਦੀ ਹੈ ਵਾਰ-ਵਾਰ, ਪਰ ਹਾਲੇ ਪੰਜਾਬ ਸਰਕਾਰ ਵੱਲੋਂ ਕੋਈ ਨਾ ਤਾਂ ਹਾਮੀ ਭਰੀ ਗਈ ਹੈ ਕਿ 2500 ਦੀ ਪੈਨਸ਼ਨ ਕਰਾਂਗੇ ਅਤੇ ਨਾ ਹੀ ਕੋਈ ਇੱਦਾਂ ਦੀ ਕੋਈ ਅਪਡੇਟ ਹੈ, ਨਾ ਕੋਈ ਲੈਟਰ ਆਈ ਹੈ। ਇਸ ਲਈ ਜਦੋਂ ਕੋਈ ਅਪਡੇਟ ਆਉਂਦੀ ਹੈ 2500 ਪੈਨਸ਼ਨ ਦੀ, ਵੈਸੇ ਹੋ ਸਕਦਾ ਕਿ ਆਉਂਦੇ ਮਹੀਨਿਆਂ ਤੱਕ 2500 ਪੈਨਸ਼ਨ ਹੋ ਵੀ ਸਕਦੀ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਆ ਯੂਨੀਅਨਾਂ ਵੱਲੋਂ ਤਾਂ ਇਹ ਕਿਹਾ ਜਾਂਦਾ, ਪਰ ਪੰਜਾਬ ਸਰਕਾਰ ਵੱਲੋਂ ਹਾਮੀ ਹਜੇ ਹਾਂ ਦਾ ਨਾਅਰਾ ਨਹੀਂ ਮਾਰਿਆ ਗਿਆ। ਅਤੇ ਬਾਕੀ ਦੇਖਦੇ ਹਾਂ ਜੀ, 1500 ਟਾਈਮ ਨਾਲ ਆ ਜੇ ਪਹਿਲਾਂ ਤਾਂ ਪੈਨਸ਼ਨ, ਉਹੀ ਇੱਕ ਸੌਖ ਵਾਲੀ ਗੱਲ ਹੋ ਜਾਏਗੀ। ਬਾਕੀ 2500 ਪੈਨਸ਼ਨ ਦੀ ਵੀ ਅਪਡੇਟ ਜਿਹੜੀ ਹੈ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਾਂਗੇ ਜਦੋਂ ਗੱਲਬਾਤ ਬਣਦੀ ਹੈ ਜਾਂ ਫਿਰ ਪੰਜਾਬ ਸਰਕਾਰ ਵੱਲੋਂ ਕੋਈ ਖਬਰ ਇੱਦਾਂ ਦੀ ਆਉਂਦੀ ਹੈ। ਇਜਾਜ਼ਤ ਦਿਓ ਜੀ, ਧੰਨਵਾਦ।